ਵੀ ਸੱਜਣੋ, ਸੇਢੇ ਵਾਲੇ ਅੱਜ ਪਹੁੰਚੇ ਆ। ਪਹਿਲਾ ਸੌਦਾ ਹੋਇਆ ਬਾਈ ਬੱਬੂ ਸਰਪੰਚ ਰਮਾਣਾ ਬੇਲ ਸਿੰਘ ਵਾਲੇ ਨੇ ਬੱਕਰੀ ਲਈ। ਬੱਕਰੀ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਈ ਆਪਣਾ ਕਿਹੜਾ ਪਿੰਡ ਆ ਬਾਈ ਵੇਚਦਾਰ ਦਾ?
ਨਾ ਬੱਚਾ ਨਾ ਪੱਠ ਕੋਟਕਪੂਰਾ ਦੂਰ ਜਾ।
ਕੋਟਕਪੂਰਾ ਸ਼ਹਿਰ। ਕਿਹੜੀ ਬੱਕਰੀ ਹੈ ਬਾਈ ਜੀ?
ਆ ਖੜੀ ਸਮੇਤ ਬੱਚਾ।
ਲਾਲ ਰੰਗ ਦੀ। ਬੱਚੇ ਸਣੇ ਜੀ?
ਹਾਂਜੀ, ਗਿਆਰਾਂ ਹਜ਼ਾਰ ਦੀ।
ਕਿੰਨੇ ਦੀ ਹੋ ਗਈ ਇਹ? ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਵਧੀਆ ਵੇਖ ਗਈ ਬਾਈ। ਲਓ ਜੀ, ਮਗਰ ਬੱਚਾ ਇਹਦੇ ਬੱਕਰਾ ਨਾ ਬਾਈ, ਪੱਠ। ਵਾਹ ਬਾਈ ਵਾਹ, ਓਕੇ ਜੀ।
ਇਹ ਪਾਗਲ ਸੀ ਆ, ਬਹੁਤ ਦਲਾਰ ਸੀ।
ਯਾਰ।
ਉਹਨਾਂ ਦਾ ਕਰਾ ਦੇ। ਨਹੀਂ ਆ ਪ੍ਰੇਮ ਵਰਗੇ ਖੜੇ, ਇਹ ਗੱਲ ਕਰ ਲੈਣ ਜਿੰਨਾ ਰਲਦਾ ਤਾਂ ਕਰਾ ਦੇ।
ਹਾਂ, ਕੋਈ ਗੱਲ ਨਹੀਂ, ਕੋਈ ਮਰਜ਼ੀ ਲੈ ਲਵੇ, ਫਿਰ ਆਪਣਾ ਛੱਡ ਦਾਂਗੇ।
ਨਹੀਂ ਯਾਰ, ਜਿੰਨਾ ਚਿਰ ਗੋਪੀ ਗੱਲ ਚੱਲਦੀ ਉਹਨਾਂ ਚਿਰ ਲੱਜਤ ਨਹੀਂ ਆਉਂਦੀ।
ਤੇਰਾ ਦਾ ਛੱਡਾਂਗੇ ਪੱਕਾ ਮੁੱਲ ਲਾ ਕੇ, ਜੇ ਤਾਂ ਕਰਤਾ ਤਾਂ ਹਾਂ, ਐ ਨਹੀਂ ਨਾ।
ਹਾਂ।
ਬੋਲੋ ਜੀ, ਬੋਲੋ ਪੱਕੇ।
ਬਾ ਪੱਕਾ ਤੂੰ ਬੋਲਣਾ, ਤੂੰ ਕਰਾਉਣਾ ਆਹ।
ਨਹੀਂ, ਮੈਂ ਨਹੀਂ ਬੋਲਣਾ, ਮੈਂ ਨਹੀਂ ਬੋਲਣਾ, ਥੋੜਾ ਸਾਹਮਣੋ ਸਾਹਮਣੇ
ਦਸ ਹਜ਼ਾਰ ਲਾਇਆ ਉਹਨਾਂ ਨੇ, ਰਾਇ ਕਰੋ ਨਾ, ਰਾਇ ਕਰਨ ਦਾ ਫਰਜ਼ ਬਣਦਾ ਤੁਹਾਡਾ।
ਆ ਸਰਪੰਚ
ਆ ਬੜੀ
ਇੱਥੇ ਕਰ ਲਓ, ਇੱਥੇ ਲਿਆਓ, ਇੱਥੇ ਲੈ ਲੈ ਲਿਆ ਬਈ,
ਦੰਦੀ ਵੇਖੀ ਇਹਦੀ, ਫੇਰ ਤਾਂ ਕੱਦ ਕਰੀ ਖੜਾ।
ਪੂਰਾ ਨੌ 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 ਹੋਇਆ ਵੇ ਨਾ।
ਬੱਕਰਾ ਦੰਦੀ ਵੀ
ਬੱਕਰਾ ਉਹਲੇ ਨਾ ਕਰੋ, ਬੱਕਰੇ ਤੋਂ ਮਾੜਾ ਪਰਲੇ ਪਾਸੇ ਹੋ ਜਾਓ। ਇਹ ਇੱਥੇ
ਕੁਛ ਕਹੀ ਜਾਣੇ ਬਾਰਾਂ ਹਜ਼ਾਰ ਰੁਪਏ ਕਹਿੰਦੇ ਆ। ਹੋਰ
ਠੀਕ ਹੈ, ਸਿੱਧੀ ਦੋ ਹਜ਼ਾਰ ਦੀ ਹੱਟ ਮਾਰਤੀ
ਨਹੀਂ, ਫਿਰ ਆਪਾਂ ਤਾਂ ਫਿਰ ਪੱਕਾ ਤੇ ਕੱਚਾ ਹੀ ਹੋਊਗਾ, ਤਾਂ ਮੈਂ ਤਾਂ ਕੱਚਾ ਕੁੱਚਾ ਕੀਤਾ ਨਹੀਂ ਕਿਤੇ।
ਮੈਂ ਤਾਂ ਪਹਿਲਾਂ ਹੀ ਸਾਰਾ ਕੁਝ ਛੱਡ ਕੇ ਤੁਹਾਨੂੰ ਪਹਿਲਾਂ ਆਖਿਆ ਦੱਸਿਆ ਆਪਾਂ ਉਹੀ ਗੱਲ।
ਨਹੀਂ। ਆਪਾਂ ਬਾਈ ਗੱਲ ਸੁਣ, ਆਪਾਂ ਦਸ ਆਖਿਆ ਜੀ ਬਾਜਵੇ ਨੇ ਕਰਤਾ, ਚੱਲ ਠੀਕ ਹੈ,
ਲਿੱਸਾ ਬੜਾ ਪੈਂਦਾ
ਉਹ ਲੱਸਾ ਤੇ ਯਾਰ ਹੁਣ ਬੱਕਰੀਆਂ ਵਾਲੇ ਨੇ ਛੱਡ ਦੇ ਯਾਰ, ਹਰੇਕ ਹੀ ਆ ਜਾਂਦਾ ਆ, ਫਿਰ ਫਿਰ ਛੱਡ- ਛੱਡਣਾ ਪੈਂਦਾ।
ਤੇਰਾ ਬੜਾ ਨਹੀਂ ਹਰੇਕ ਮੈਂ ਨਹੀਂ
ਲੈ
ਪਟੋ ਹੱਥ ਮਾਰ ਕੇ ਸਾਈਡ ਤੇ ਹੋ ਜੀ ਬਾਈ ਬਣ ਕੇ।
ਨਹੀਂ ਮੈਂ ਅਠਾਰਾਂ ਨੂੰ ਘੱਟ ਨਹੀਂ ਦੇਣਾ।
ਠੀਕ ਹੈ ਯਾਰ, ਉਹ ਦੇ ਯਾਰ।
ਠੀਕ ਹੈ, ਗਲਤ ਨਹੀਂ ਮੁੱਲ ਲਾਇਆ ਤੈਨੂੰ।
ਅਠਾਰਾਂ ਵਾਲਾ ਹੁੰਦਾ ਨਾ ਇਹ।
ਪੰਦਰਾਂ ਦੀ ਝਾਕ ਨਾ ਕਰ, ਥੱਲੇ ਆ ਜਾ।
ਸਰਪੰਚ ਤੂੰ ਕਰਾ ਹੁਣ ਇਹ ਇਹ ਮੇਰੇ ਪ- ਪੱਠੇ ਪਰਾਂ ਇਕੱਠੇ ਰਹੇ ਤੇ ਮੁੜ ਕੇ ਔਖਾ ਹੋ ਜਾਂਦਾ ਕੰਮ, ਤੂੰ ਕਰਾ ਦੇਖੀ।
ਹਾਂ,
ਨਹੀਂ, ਕੋਈ ਨਹੀਂ।
ਤੂੰ ਕੇਸ ਤਾਂ ਕਰਕੇ ਛੱਡ ਗਿਆ ਹੁਣ ਪੂਰਾ ਕਿਹੜਾ।
ਅੱਛਾ ਜੀ।
ਛੀ ਦੰਦ ਹੋਇਆ ਪਿਆ।
ਹਾਂ, ਛੇ।
ਦੋ ਹੀ ਨਹੀਂ
ਦੋ ਵਾਲਾ ਦਾ ਦੋ ਤਾਂ ਪਹਿਲਾਂ ਹੀ ਕਰ ਗਿਆ ਸੀ ਅਸੀਂ,
ਕਿੱਧਰ ਗਿਆ ਉਹ?
ਆ ਵੇ
ਸਾਲ ਹੋ ਗਿਆ ਇਹਨੂੰ।
ਬਾਈ ਅੱਗੋਂ
ਆ ਤੇ ਪਾਣੀ ਪੀਣਾ ਤਾਂ ਬੱਚੀ ਓਏ। ਤੇਰਾਂ ਹਜ਼ਾਰ ਰੁਪਇਆ ਕਹਤਾ ਜੀ, ਜੇ ਪੌਕਦਾ ਤਾਂ
ਦੇ ਬਾਈ ਤੇਰਾਂ ਦਾ ਯਾਰ,
ਹੋਰ ਦੇਖ
ਸਾਢੇ ਤੇਰਾਂ ਦਾ ਦੇ ਯਾਰ, ਵੇਖੀ ਜਾਊਗੀ ਹੁਣ ਅਸੀਂ ਤਾਂ ਫੇਰ ਬਈ ਵੇਖੋ ਥੋੜਾ ਆਪਦਾ ਹਿਸਾਬ ਕਿਤਾਬ।
ਕਿੱਥੇ ਹੋ ਗਿਆ ਕੇਸ?
ਸਾਢੇ ਤੇਰਾਂ ਲਾਤਾ, ਹਜੇ ਮੰਨਦਾ ਨਹੀਂ। ਤੇਰਾਂ ਲਾਇਆ ਸੀ ਇਹਨਾਂ ਨੇ, ਪੰਜ ਸੌ ਮੈਂ ਪਾਤਾ।
ਠੀਕ ਸੀ।
ਉਹਦੇ ਫੜਾ ਯਾਰ, ਯਾਰ ਚਾਂਡੇ ਪਾਉ ਫੜ ਯਾਰ, ਮੋੜੀ ਨਾ ਮੋੜੀ, ਚੌਦਾਂ ਹਜ਼ਾਰ ਦਾ ਬੱਕਰਾ ਹੋਊਗਾ, ਨਿਬੜ ਗਿਆ
ਜਾ ਸਿਰੇ ਨਾ ਠੋਕੀ ਜਾਵਾਂ
ਠੀਕ ਹੈ, ਹੁਣ ਤਾਂ ਫਿਰ ਹੁਣ ਤਾਂ ਜਮੀ ਸੇ
ਚੱਲ। ਮੈਂ ਨਹੀਂ ਕੁਛ ਕਹਿਣਾ, ਬੋਲਣਾ ਨਹੀਂ ਮੈਂ।
ਬਹੁਤ ਆ ਹੁਣ
ਸਹੀ ਹੈ ਹੁਣ।
ਕਰੜਾ ਹੋ ਗਿਆ ਕੰਮ ਹੁਣ।
ਦੇਖ।
ਲਿਖੋ ਬਈ।
ਮੈਂ ਦੂਜੀ ਗੱਲ ਹੀ ਨਹੀਂ ਕਰਨੀ।
ਬੱਲੇ ਇਹਦੇ ਕੋੜੇ
ਲਓ ਵੀ ਪੂਰੇ ਚੌਦਾਂ ਹਜ਼ਾਰ ਦਾ ਬੱਕਰਾ ਹੋ ਗਿਆ।
ਮਗਰੋਂ ਨਹੀਂ ਨਾ ਜਾਤ ਦਿੰਦਾ।
ਲਓ ਵੀ ਪੈਸੇ ਦੇ ਦੇ ਆ ਬਾਈ। ਕਿਹੜਾ ਪਿੰਡ ਸੀ ਆਪਣਾ?
ਸਾਡਾ ਸਾਡਾ ਮੈਨੂੰ ਮੈਨੂੰ ਉਹ
ਜੈਤੋ ਤੋਂ ਆਇਆ ਜੀ। ਠੀਕ ਆ ਜੀ, ਬਹੁਤ ਵਧੀਆ ਵੇਖ ਗਿਆ ਬੱਕਰਾ, ਸਰਪੰਚ ਨੂੰ ਦਵਾਤਾ। ਤੇ ਬਾਈ ਦਾ ਪਿੰਡ ਆ ਜੈਤੋ। ਗਿਣ ਲਏ ਪੈਸੇ ਬਾਈ, ਸਹੀ ਆ? ਠੀਕ ਆ ਬਾਈ, ਲਿਖਾਈ ਕਰਾ ਲਓ। ਇੱਕ ਸੌਦਾ ਹੋਇਆ ਆਹ। ਬਾਈ ਕਾ ਪਿੰਡ ਹੈਗਾ ਗੁਰੂ ਕੇ ਕੋਠੇ ਬਾਈ ਪਿੰਡ ਆਪਣਾ?
ਹਾਂਜੀ, ਕੋਠਾ ਦੀ।
ਆਪਣਾ ਪਿੰਡ ਕਿਹੜਾ ਵੀਰੇ?
ਪੰਜ ਗਰਾਈ।
ਪੰਜ ਗਰਾਈ ਤੋਂ ਆਏ ਬਾਈ। ਕਹਿਰਾ ਬੱਕਰਾ ਦਵਾਇਆ ਇਹਨਾਂ ਨੂੰ ਤੇ ਨਾਲ ਬਾਈ ਰਾਮ ਆ। ਆਹ ਬੱਚਾ ਕਹਿਰਾ
ਕਹਿਰਾ ਬੱਚਾ ਪੰਜ ਦਾ ਗਿਆ।
ਚਾਰ ਹਜ਼ਾਰ ਦਾ ਲਿਖਾਈ ਬਾਈ,
ਪੰਜ ਦਾ ਚਾਰ ਦਾ ਵਿਕਿਆ।
ਚਾਰ ਦਾ ਦਿੱਤਾ। ਲਿਖਾਈ ਇਹਨਾਂ ਦੀ ਕਰਾਤੀ ਹੈ, ਉਹਨਾਂ ਦੀ ਕਰਾਤੀ ਲਿਖਾਈ।
ਹਾਂ,
ਦੋ ਸੌ ਦੇ।
ਲਿਖਾਈ ਦਾ ਦੋ ਸੌ ਉਹਨਾਂ ਨੇ ਦੇਣਾ। ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆ ਇਹ ਲਾਲ ਦਾ ਵੀ ਕਰੋ, ਬੋਲੋ।
ਇਨਕੋ ਬਾਗਰਾਂ ਕੇ ਉਹ ਨਹੀਂ ਠੀਕ ਆ, ਮੈਂ ਪੁੱਛਿਆ ਵੀ ਨਹੀਂ ਤੇਰੇ ਆ ਕੇ ਤੂੰ ਹੁਣ ਚਾਰ ਆਖਿਆ ਸੀਗਾ, ਮੈਂ ਪੰਜ ਪੰਤਾਲੀ ਸੌ ਕਰਤਾ ਪਾਲਾ।
ਯਾਰ, ਬੱਕਰੀ ਬਣੀ ਖੜੀ ਯਾਰ। ਖੜੀ ਪੱਠ।
ਸਹੀ ਹੈ ਕਿਉਂ ਭੰਮੇ? ਜਾਇਜ਼ ਆ,
ਸਹੀ ਹੈ, ਜਾਇਜ਼ ਹੈ ਵੈਸੇ ਤਾਂ।
ਜਾਇਜ਼ ਜਾਇਜ਼ ਮਾਲਾ ਖੋਲ ਹੋ ਗਿਆ।
ਨਿੱਕੀ ਮੋਟੀ ਮੁੱਠੀ ਪਾ ਦੇ ਫਿਰ ਲਿਖਾਈ ਲਖੂਈ ਵਾਲੀ।
ਬਾ ਲਿਖਾਈ ਕਰਾ ਦੂਗਾ ਬਾ। ਠੀਕ ਆ ਬਾਬਾ ਯਾਰ, ਸਹੀ ਆ।
ਲਿਖਾਈ ਨਾ ਸਾਡੇ ਨਾਲ ਗੱਲ ਕਰ, ਉਹਨਾਂ ਦਾ ਚਾਹ ਪਾਣੀ ਪੀਨੇ ਆ। ਸੌ ਰੁਪਏ ਪਿੱਛੇ
ਫਿਰ ਤੁਹਾਡੀ ਮਰਜ਼ੀ ਆ ਭਾਈ, ਆਪਾਂ ਜਿੰਨਾ ਕੁ ਸੰਤਾਲੀ
ਉਹ ਚੱਲ ਫਿਰ ਤੂੰ ਦੇ ਦੇ ਅੰਕਲ ਲਿਖਾਈ।
ਨਹੀਂ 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 ਦੇਣੀ ਨਹੀਂ।
ਤਾਂ ਮਹਾ ਸਿੱਧਾ ਫੜ ਖੋਲ।
ਸਾਢੇ ਪੰਜ ਦੀ ਕਿਹੜਾ ਦੇਣੀ ਰੁਪਈਏ ਪੰਜ ਹਜ਼ਾਰ
ਹੈਂ ਜੱਗਾ ਬਾਰਾਂ ਕੁ ਵਜੇ ਆਊਗਾ।
ਮੰਨ ਲਿਆ ਕਰ ਤੂੰ
ਨਹੀਂ ਨਹੀਂ ਰਹਿਣ ਦੇ।
ਲੈ ਖੋਲ ਕੇ।
ਉਹ ਨਹੀਂ ਯਾਰ।
ਹੈਂ
ਖੋਲ ਲਾ ਤੇਰਾ, ਮੈਂ ਕੀ ਕਹੀ ਜਾਣਾ।
ਉਹ ਆਂਦਾ ਬਾਰਾਂ ਕੁ ਵਜੇ ਆਊ, ਉਹਦੇ ਆਖਣ ਦੀ ਗੱਲ ਆ।
ਖੋਲ ਖੋਲ ਲੈ ਕੇ ਤੁਰ ਜਾ ਤੂੰ, ਤੂੰ ਕੀ ਲੈਣਾ ਲੱਖਾਂ ਦੂਰ ਹਟ।
ਜਾ ਭਾਜਾ ਪਰੇ ਹੋ ਜਾ ਯਾਰ ਸਾਡੇ ਅੱਖਾਂ ਤੋਂ।
ਹਾਂ ਲੈ ਵੀ ਪੰਜ ਹਜ਼ਾਰ ਦੀ ਹੋ ਗਈ ਪਾਠਾ, ਪੰਜ ਹਜ਼ਾਰ ਦੀ ਕਰਤੀ।
ਤੇਰੀ ਬੱਚਾ ਨੂੰ
ਲਿਖਾਈ ਬਵੰਜਾ ਸੌ ਦੀ ਪੈ ਗਈ ਤੁਹਾਨੂੰ ਬਈ ਇਹ।
ਤੇਰੇ ਕਹੇ ਪਏ ਉਹਦੀ ਕਸੀ।
ਉਹ ਗਿਣ ਯਾਰ ਨਾ ਭਰਾਵਾ ਬੋਲ।
ਨਹੀਂ ਹੋਣੇ, ਨਹੀਂ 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 ਯਾਰ, ਜਾਇਜ਼ ਨਹੀਂ ਨਾ।
ਯਾਰ।
ਉਹ ਪੈਸੇ ਤਾਂ ਫੜ ਲੈ, ਤੇਰੇ ਕਰਾਂਗੇ ਕੁਛ, ਪੈਸੇ ਗਿਣ ਲਾ।
ਤੁਰੇ ਫਿਰਦੇ ਕਰ ਦਿਆਂਗੇ, ਐ ਨਹੀਂ ਕਰਦੇ, ਐ ਲਾਊਗਾ
ਤੂੰ ਬੱਕਰੀ ਖੋਲ ਬਈ ਨਾਲ ਵਾਲਿਆ ਇਹਦੇ ਵਾਲਿਆ। ਉਹ ਇਹਦੇ ਨਾਲ ਵਾਲਾ ਕਿਹੜਾ?
ਨਾ, ਇਹਦੇ ਨਾਲ ਵਾਲਾ ਹੈ ਹੀ ਨਹੀਂ ਯਾਰ।
ਖੜ ਜਾ, ਹਜੇ ਹਜੇ ਨਹੀਂ ਖੋਲਣੀ। ਇਹਦੇ ਨਾਲ ਵਾਲਾ ਸਾਢੇ ਪੰਜ ਹੈ।
ਕਿੰਨੇ ਹੋ ਗਏ ਵੇਖ? ਲਿਖਾਈ ਵੀ ਇਹਨਾਂ ਦੀ ਆ।
ਨਾ ਨਾ, ਨਹੀਂ ਨਹੀਂ ਯਾਰ।
ਜਾ ਜਾ।
ਲਿਖਾਈ ਆਪੋ ਆਪਣੀ, ਆਪੋ ਆਪਣੀ। ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਹੋ ਗਿਆ ਯਾਰ।
ਹੋ ਗਿਆ ਜੀ, ਹੋ ਗਿਆ।
ਚੱਕ।
ਚੱਕ ਹੁਣ ਭੱਜਿਆ ਤਾਂ, ਹੁਣ ਭੱਜਿਆ ਤਾਂ ਮੈਂ ਜ਼ਿੰਮੇਵਾਰ ਆ, ਹੁਣ ਨਹੀਂ ਭੱਜਣ ਦਿੰਦੇ।
ਮੁੰਡੇ ਦੇ ਆਈ ਪੂਰੇ ਕਰ ਰਹੇ ਮੁੰਡੇ ਦੇ ਵਿਆਹ ਦੇ।
ਖੋਲ ਰਸਾ, ਖੋਲ ਰਸਾ ਹੁਣ।
ਚੱਕ।
ਦੋਨੇ
ਐ ਆ, ਮੈਂ ਤੈਨੂੰ ਆਖਿਆ ਨਾਲ ਵਾਲੇ ਬੰਦੇ ਨੂੰ ਘੱਲ, ਉਹਨੂੰ ਤਾਂ ਖੋਲਿਆ ਹੋਣਾ ਸੀ ਇਹਨੇ।
ਆ ਵੀ ਲੈ।
ਕਰ ਸੌਦਾ ਉਹਦਾ ਵੀ।
ਗੰਢ ਹੀ ਪਚਕਵਾਤੀ ਮੈਥੋਂ ਜ਼ੋਰ ਲਵਾ ਕੇ। ਲਓ ਜੀ, ਆਪਾਂ ਕੋਟਕਪੂਰੇ ਤੋਂ ਆਏ ਜੀ,
ਆ ਵੀ ਲੈ ਸਾਢੇ ਛੇ ਹਜ਼ਾਰ ਦਾ। ਹਾਂ ਓਏ, ਹਲੋ, ਲੈ ਰੁਪਈਏ ਗਲਤ ਨਹੀਂ ਆਖਦੇ ਆਪਾਂ।
ਸਮਾਲ ਸਰ। ਉਹ ਫੇਰ ਪਚਕਾ ਲਈ ਉਹਨੇ।
ਸਾਢੇ ਛੇ ਦੀ
ਹੋਰ ਸੰਜਵਾ, ਇਹਦੇ ਬਾਰੇ ਵੀ ਦੱਸੋ ਯਾਰ, ਮਾਰੋ ਹੱਥ ਬਾਈ ਇਹ ਤੇ ਵੀ ਯਾਰ।
ਸਾਢੇ ਛੇ ਹਜ਼ਾਰ ਦਾ ਨੇ।
ਲੈ ਸਾਢੇ ਛੇ।
ਹਾਂ ਸਹੀ ਆ, ਸਹੀ ਆ।
ਦੱਸੋ ਅਗਲੇ ਨੂੰ ਪਤਾ ਨਾ ਹੋਵੇ ਕਿ ਨਹੀਂ ਵੀ।
ਨਾ ਗੱਲ ਠੀਕ ਆ।
ਬੋਲ ਬੋਲ ਬੋਲ, ਦੱਸ ਦੇ ਖੁੱਲ ਕੇ।
ਸਾਹਮਣੇ ਆ ਪੰਚਾਇਤ ਖੜੀ ਐ, ਸਾਰੇ ਵਪਾਰੀ ਵੀਰ ਆ, ਜਿਵੇਂ ਕਰੋਗੇ ਉਵੇਂ ਹੋ ਜੂ, ਪਰ ਮੰਗਣਾ ਤੁਸੀਂ ਲਾਉਣਾ, ਅਗਲੇ ਸਾਹਮਣੇ ਅਸੀਂ ਲਾ ਦੇਣਾ।
ਦੱਸੋ, ਰਾਏ ਕਰਕੇ ਲਾਓ। ਆ ਮੈਂ ਬਿੱਟੂ।
ਓਏ ਉਹਨੂੰ ਤਾਂ ਬਾਜ ਮਾਰੀ ਮੈਨੂੰ ਸਾਰੇ ਦੀਦੇ ਨੇ।
ਉਹ ਬਾਈ ਬਾ ਆ ਜਾ ਹੁਣ।
ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ, ਦੱਸੋ ਦੱਸੋ, ਆ ਗਿਆ। ਹਾਂਜੀ ਹਾਂਜੀ,
ਤਿੰਨਾਂ ਨੂੰ ਨਹੀਂ ਆਖੋ, ਤੁਸੀਂ ਦੱਸੋ ਵੀ ਕੀ ਦੱਸੇ।
ਤਿੰਨਾਂ ਦਾ ਕੌਣ ਲੈਂਦਾ? ਤੂੰ ਲੈਣਾ?
ਉਹ ਯਾਰ ਕੋਈ ਲਵੇ, ਆਵੇ ਖੜੇ, ਆਵੇ ਖੜੇ, ਆਵੇ ਖੜਾ ਆਵੇ।
ਨਹੀਂ ਨਹੀਂ, ਆਪਾਂ ਨੂੰ ਪੁੱਛਣਾ ਪੈਂਦਾ ਹੈ। ਸੌਦਾ ਉਹ ਲੈਂਦਾ।
ਉਹ ਖੜੇ ਮਗਰ ਬੰਦੇ।
ਓਏ ਆ ਲੈਂਦੇ ਆ ਯਾਰ, ਮੈਂ ਨਹੀਂ ਲੈਂਦਾ ਹੈਗਾ, ਉਹ ਆਪ ਬੰਦੇ ਮੂੰਹ ਮੱਥੇ ਲੱਗਦੇ ਉਹ ਵੀ।
ਪੰਜ ਸੌ ਵਾਲਾ ਫੜਾਓ ਮੈਨੂੰ।
ਹਾਂ, ਇਹ ਨੀ ਚੱਲਦਾ, ਹਾਂ ਚੱਲਦਾ।
ਕਿਉਂ ਭੱਜਣਾ ਵੀ ਔਖਾ ਹੁੰਦਾ ਮੁੜ ਕੇ, ਕਿਉਂ ਬਾਪੂ?
ਸਹੀ ਗੱਲ ਆ, ਦਸ ਦੇ ਨੋਟ ਦੀ
ਕਦਰ ਹੀ ਹੈ ਨਹੀਂ ਇਹਦੀ।
ਹਾਂ,
ਯਾਰ ਕੋਈ ਨਾ
ਦਸਾਂ ਦੇ ਨੋਟ ਦੀ ਕਦਰ ਹੈ ਨਹੀਂ ਹੁਣ।
ਆਹ ਫੜਾ ਨੋਟ ਇਹਦੇ ਨਾਲ ਹੋਊਗਾ ਕੰਮ।
ਨਹੀਂ ਜਾਮਣ ਤਾਂ ਜਾਮਣੇ ਚੱਕ ਥੱਲੇ ਡਿੱਗਿਆ ਨਾ।
ਸ਼ੱਕ ਨਹੀਂ, ਸਹੀ ਆ, ਥੱਲੇ ਡਿੱਗਿਆ ਚੰਗਾ ਹੁੰਦਾ।
ਆ ਲਓ ਬਾਈ ਜੀ।
ਕਰ ਲਾ ਹੱਥ, ਕੋਈ ਨਹੀਂ, ਤੂੰ ਪੁੱਗੇ ਨੂੰ ਦੇਣੀਆਂ, ਇਹਨਾਂ ਨੇ ਪੁੱਗੇ ਲੈਣੀਆਂ, ਕਰ ਹੱਥ।
ਆ ਜਾ ਬਾਪੂ ਗਾਂ ਕਰਾਂ।
ਕਿੰਨੇ ਮੰਗੇ ਤੁਸੀਂ?
ਉਹਨਾਂ ਦੇ ਹਿਸਾਬ ਨਾਲ।
ਐ ਤਾਂ ਬਾਈ ਛੀਆਂ ਤੇ ਸੱਠ ਮੰਗਿਆ ਤਿੰਨਾਂ ਦਾ,
ਇਹਦਾ ਬੜਾ ਫਰਕ ਹੈ।
ਬਾਹਲਾ ਫਰਕ ਨਹੀਂਗਾ।
ਕੀ ਲਾਇਆ ਕੀ ਆ ਜੀ,
ਸਿੱਧਾ ਦੱਸ
ਹਾਂ, ਇਹ ਅਠਾਈ ਹਜ਼ਾਰ ਰੁਪਇਆ ਕਹਿੰਦੇ ਆ,
ਕੀ ਲਾਇਆ?
ਹੈਂ
ਅਠਾਈ ਹਜ਼ਾਰ।
ਨੌ ਤੀਹ ਸਤਾਈ ਦਸ ਤੀਹ।
ਤਿੰਨਾਂ ਦਾ
ਨਹੀਂ ਗਲਤ ਆ ਬਈ, ਪੈਸੇ ਜਾਇਜ਼ ਲਾਓ।
ਤੂੰ ਕਹੇ ਤੇਰੇ ਤੈਨੂੰ ਛੱਡ ਜਾ ਕਹਦੀ ਕਰ ਦੇ।
ਯਾਰ ਤੂੰ ਕਹਿ ਦੇ ਯਾਰ।
ਜਾਂ ਤੀਹ ਦੀਆਂ ਦੇ ਯਾਰ।
ਠੀਕ ਹੈ ਯਾਰ। ਤੀਹ ਦੀਆਂ ਵਾ ਇਉਂ ਕਰ, ਤੀਹ ਦੀਆਂ ਮੈਨੂੰ ਦਵਾ ਇਹ ਜਿਹੀਆਂ ਤਿੰਨ।
ਉਹ ਬਾਪੂ ਐ
ਉਹ ਫਿਰ ਬਾਪੂ ਅਸੀਂ ਤਾਂ ਤੁਹਾਡੇ ਨੇੜਾ ਕਰਾਉਣੇ ਆ। ਦੋ ਹਜ਼ਾਰ ਪਾਇਆ ਮੈਂ ਉਹਨਾਂ ਦੇ ਬਿਨਾਂ ਪੁੱਛੇ ਤੋਂ, ਮੈਂ ਇੱਥੇ ਖੜਾ ਤੇਰੇ ਕੋਲੇ।
ਓਏ ਆਦਾ ਫੜ ਲਿਆ, ਕਿਹੜਾ ਕਿਰਾਇਆ ਪਿਆ ਉਹਨਾਂ ਦਾ?
ਹਾਂ,
ਬੱਤੀ ਹਜ਼ਾਰ ਦੀਆਂ ਬੱਕਰੀਆਂ ਹੁੰਦੀਆਂ, ਠੀਕ ਆ?
ਤਿੰਨ।
ਆਪਾਂ ਪੁੱਛਿਆ ਆਪਣੀ ਦੋ ਹਜ਼ਾਰ, ਇਹਨੇ ਬਾਈ ਨੂੰ ਤੀਹ ਪਾਇਆ ਸੀ।
ਨਾ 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 ਨਾ, ਘਰ ਨੂੰ ਘਰ ਨੂੰ ਲੈ ਜਾਂਗੇ।
ਉਹ ਕੋਈ
ਓ ਬਾਪੂ ਤੇਤੀ ਹਜ਼ਾਰ ਦੀਆਂ ਦੇ ਯਾਰ।
ਨਾ ਨਾ ਨਾ
ਓਏ ਫੜੀ ਤੇ ਰੱਖ ਲੈ ਪੈਸੇ ਦਾ।
ਉਹ ਨੋਟ ਨਹੀਂ ਕਿਤੇ ਜਾਂਦਾ, ਸੌਦਾ ਹੋਏ ਤਾਂ ਹੋਊਗਾ, ਪਰਚੀ ਕੱਟੇ ਬਿਨਾਂ ਪੈਸੇ ਨਹੀਂ ਵੀ ਮਿਲਣੇ।
ਹਾਂ ਜਾਂ ਤੇਤੀ ਦੀਆਂ ਦੇ ਤਿੰਨੇ ਹੀ।
ਚੌਂਤੀ ਦੀਆਂ ਦੇ ਯਾਰ, ਵੇਖੀ ਜਾਊਗੀ।
ਵਾਹ ਬਈ ਵਾਹ, ਸਵਾਦ ਆ ਗਿਆ ਯਾਰ।
ਨਾ ਨਾ, ਚੌਂਤੀ ਦੀਆਂ ਨਾ ਪੈਂਤੀ ਦੀਆਂ ਯਾਰ।
ਉਹ ਤੇਰੀ ਚੀਜ਼ ਆ, ਤੂੰ ਕੋਈ ਗੱਲ ਨਹੀਂ, ਤੂੰ ਪੁੱਗੇ ਦੇਣੇ ਉਹ।
ਉਹ ਤੱਕ ਅਗਲਿਆਂ ਦੀ, ਫੇਰ ਗੱਲ ਕਰਦੇ ਅਗਲੇ।
ਰੁਪਈਆ ਰੁਪਈਆ ਪੰਜਾਹ ਹਜ਼ਾਰ ਤੋਂ ਘੱਟ ਇੱਕ ਰੁਪਈਆ ਨਹੀਂ ਦਿੰਦਾ ਗਾ, ਖੜੀਆਂ ਰਹਿਣਗੀਆਂ ਬੇਸ਼ੱਕ।
ਠੀਕ ਆ।
ਨਹੀਂ ਹੋਣਾ।
ਤੈਨੂੰ ਦੱਸਤਾ ਰੁਪਈਆ ਸੱਤ ਹਜ਼ਾਰ ਛੇ ਘਟਾ ਦਿੰਨਾ।
ਅਰੇ ਕਿੰਨੇ ਚਿਰ ਦੀਆਂ ਗੱਭਣਾਂ ਇਹ? ਕਿੰਨੇ ਚਿਰ ਦੀਆਂ ਗੱਭਣਾਂ ਇਹ?
ਆ ਢਾਈ ਢਾਈ ਮਹੀਨੇ।
ਹੋ ਗਿਆ ਡੇ- ਡੇਢ ਕੁ ਮਹੀਨਾ ਮੇਰੇ ਖਿਆਲ ਦੋ ਕੀ, ਤੇ ਉਹ ਦੂਜੀ ਆ ਤਿੰਨਾਂ ਮਹੀਨਿਆਂ ਦੇ ਨੇੜੇ ਗੱਭਣ, ਉਹ ਦੁੱਧੋਂ ਹਟ ਗਈ ਆ। ਇਹ ਦੁੱਧ ਦਿੰਦੀ ਆ।
ਮਗਰ ਯਾਰ ਉਹ ਗੱਲ ਤਾਂ ਸੁਣ, ਅਗਰ ਜੇ ਇਹ ਬੱਕਰੀ ਖਾਲੀ ਹੁੰਦੀ ਹੈ ਕਿ ਵੀਡੀਓ ਬਣੀ ਜਾਂਦੀ ਹੈ।
ਹਾਂ।
ਗੱਲ ਸੁਣ ਲੈ, ਜਿੰਨਾ ਮੁੱਲ ਪੈ ਗਿਆ ਉਹਨਾਂ ਬੱਕਰੀਆਂ ਨਾਲੋਂ ਤਿੰਨ ਹਜ਼ਾਰ ਰੁਪਇਆ ਜਾਣੀ ਕਿ ਵੀ ਵੱਧ ਬ- ਬੱਕਰੀ ਮੁ- ਵਾਪਸ ਹੋਊਗੀ ਪੈਸੇ।
ਹਾਂ
ਗੱਲ
ਹਾਂ, ਜੇ ਖਾਲੀ ਨਿਕਲ ਗਈ ਤਾਂ।
ਹਾਂ, ਇਹ ਗਾਰੰਟੀ ਦੀ ਗੱਲ ਆ।
ਹਾਂ ਬਾਬੂ, ਗਾਰੰਟੀ ਜਨਾਬ।
ਯਾਰ ਗੱਲ ਸੁਣ ਭਾਵੇਂ।
ਹਾਂਜੀ।
ਗਾਰੰਟੀ ਜੇ ਨਾ ਪਈ ਬੱਕਰੀਆਂ ਇਹਨਾਂ ਵਧੀਆ
ਹਾਂ। ਯਾਰ, ਆਪਾਂ ਸਦਾ ਹੀ ਨਾਲ ਰਵਾਂਗੇ, ਇਹਨਾਂ ਦੇ ਵੀ ਨਾਲ ਆ ਤੇ ਉਹਨਾਂ ਦੇ ਵੀ ਨਾਲ ਆਪਾਂ।
ਯਾਰ ਇਹਨਾਂ ਨਾਲ ਵੀ ਬਦਲਣਾ।
ਹਾਂ, ਆਪਾਂ ਅੱਜ ਧੋਖਾ ਅਗਲਿਆਂ ਨਾਲ ਕਰਾ ਦਈਏ, ਕੱਲ ਨੂੰ ਆਪਣੇ ਗੱਲ ਦੇਣੀ ਆਊਗੀ।
ਭਾਈ ਯਾਰ ਮੈਂ ਕਿਹੜੀ ਕਿਤਾਬ 'ਚ ਲਿਖਿਆ? ਜਿਹੜੀ ਗੱਲ ਕਹੀ ਹੈ ਤਾਂ ਕਹੀ ਹੈ।
ਕਹੀ ਆ ਬਈ, ਕਹੀ ਆ। ਅਸੀਂ ਵੀ ਨਾਲ ਆ ਇਸ ਗੱਲ ਦੇ।
ਕਹਿੰਦਾ ਮੈਂ ਫੰਡਰ ਕਰਕੇ ਲੈਣਾ।
ਜੇ ਉਹ ਫੰਡਰ ਕਰਕੇ ਲੈਂਦਾ ਜਾਂ ਤਾਂ ਇਹ ਫੰਡਰ ਕਰਕੇ ਦੇਵੇ, ਫਿਰ ਉਹ ਜਿਹਾ ਇਹਦਾ ਭਾਅ ਕਰਾਂਗੇ।
ਇਹ ਫੰਡਰ ਕਰਕੇ ਲਵੇ, ਗੱਲ ਨਹੀਂ।
ਉਹ ਜਿਹਾ ਇਹਦਾ ਭਾਅ ਕਰਾਂਗੇ। ਸਹੀ ਆ। ਲਓ ਜੀ, ਆਹ ਪੱਠ ਦਾ ਸੌਦਾ ਹੋਇਆ ਹੈ। ਪੰਤਾਲੀ ਸੌ ਦਾ ਹੋਇਆ ਬਾਈ ਜੀ। ਬਾਬਾ, ਕਿਹੜਾ ਪਿੰਡ ਆਪਣਾ?
ਲਿਖਾਈ ਜਿੰਨਾ ਤੈਨੂੰ ਹੋਰ ਕੀ ਕਰਨਾ
ਆ? ਦੋ ਸੌ ਲਿਖਾਈ ਆਈ ਤੁਹਾਡੀ, ਸੌ ਉਧਰਲੀ ਸੌ।
ਉਹ ਦੇ ਦਾਂਗੇ, ਦੇ
ਉਹ ਮੇਰੇ ਕੋਲ ਹੈ ਨਹੀਂ ਪੈਸੇ, ਮੈਂ
ਉਹ ਕੋਈ ਨਹੀਂ, ਲੈ ਲਾਂਗੇ ਯਾਰ।
ਬਾਈ, ਕਿਹੜਾ ਪਿੰਡ ਆਪਣਾ?
ਆਹ ਪਿੰਡ ਦੇ ਪੁੱਛ ਯਾਰ।
ਕੰਧ ਵਾਲਾ ਜੀ, ਕੰਧ ਵਾਲਾ।
ਕੰਧ ਵਾਲਾ, ਠੀਕ। ਇਹਨਾਂ ਨੇ ਲਈ ਆ? ਹਾਂਜੀ, ਠੀਕ ਹੈ ਜੀ। ਉਹ ਪੰਤਾਲੀ ਸੌ ਦੀ ਪੱਠ ਲਈ ਹੈ ਬਾਬੇ ਹਰਾਂ ਨੇ।
ਠੀਕ ਆ, ਹੋ ਗਿਆ ਕੈਸ਼ ਪੂਰਾ ਜੋੜੀ ਦਾ।
ਕਿੰਨੇ ਦਾ ਜੋੜੀ ਦਾ ਹੋਇਆ?
ਜਿਵੇਂ ਹੋ ਗਿਆ, ਹੁਣ ਅਸੀਂ ਸਬੂਤ ਨਹੀਂ ਕਰਨਾ।
ਇਹ ਬਹਿਬਲ ਵਾਲਾ ਦਾ।
ਅੱਛਾ ਅੱਛਾ।
ਹਾਂ ਹਾਂ।
ਬੱਕਰੇ ਤਾਂ ਵਿਖਾਉਣੇ ਹੀ ਪੈਣੇ ਆਪਾਂ ਨੂੰ।
ਬੱਕਰਾ ਬਾਰਾਂ ਹਜ਼ਾਰ।
ਪੱਠ ਤੇ ਬੱਕਰਾ?
ਹਾਂ, ਬੱਕਰੀ ਤੇ ਬੱਕਰਾ।
ਬੱਕਰੀ ਦੇ ਬੱਕਰਾ। ਲਓ ਵੀ ਬਾਰਾਂ ਹਜ਼ਾਰ ਦਾ ਸੌਦਾ ਹੋਇਆ ਤੇ ਬੱਕਰੇ ਤੁਹਾਨੂੰ ਵਿਖਾਉਣੇ ਆ, ਪੱਠ ਤੇ ਬੱਕਰੀ ਦੇ ਬੱਕਰਾ। ਲਓ ਵੀ ਆਹ ਬੱਕਰੀ ਦਾ ਤੇ ਬੱਕਰੇ ਦਾ ਸੌਦਾ ਹੋਇਆ।
ਇਹਨੂੰ ਬੱਕਰਾ ਹੋਇਆ ਸਾਢੇ ਪੰਜ।
ਆਹ ਜੋੜੇ ਦਾ ਹੋਇਆ। ਠੀਕ ਆ ਜੀ, ਠੀਕ ਆ।
ਹੋ ਗਿਆ,
ਪੈਸੇ ਵੀ ਗਿਣੇ ਗਏ ਇਹਦੇ ਤਾਂ। ਮੰਗਿਆ ਕੀ ਆ ਬਾਈ ਕੇਵਲੇ ਦਾ?
ਇਹ ਬਾਈ ਸੋਲਾਂ ਮੰਗ ਕੇ, ਅਠਾਰਾਂ ਮੰਗ ਕੇ ਸੋਲਾਂ ਮੰਗਦੇ ਆ।
ਠੀਕ ਆ, ਸੋਲਾਂ ਤੇ ਆ ਗਏ।
ਹਾਂ।
ਮਗਰ ਪਾਠਾ।
ਦਸ ਲਾਉਂਦੇ ਸੀ, ਮੈਂ ਬਾਰਾਂ ਕਰਾਤਾ।
ਠੀਕ ਆ।
ਇੱਧਰ ਕਰ ਬੱਠ ਓਏ।
ਲਓ ਵੀ ਆਹ ਬੱਚਾ ਮਗਰ।
ਝੋਲਾ ਲਾ ਦਿਓ ਬਾਈ, ਤੀਨ ਲਾ ਦੇ ਹਲਕਾ ਹਲਕਾ ਬਈ ਮਾਛੇ ਵੀ ਪਵਾ
ਤੇ ਕਾਏ ਕੇ ਮਾਛੀਆਂ ਵੀ ਬੰਦ
ਜਿਹੜਾ ਆ ਆ ਰੇਟ ਆ ਰੇਟ ਆ। ਅਰੇ ਮੋਕ ਲੱਗੇ ਕਾਹਦੇ ਜਾਵੜ ਮੋਕ। ਓ ਸ਼ੁਕਰ ਜੇਵੜੀ ਕੀ ਥੋੜੇ ਬਾਕਰੀ ਉੱਤੀ ਨੇ ਕਿਤੇ ਕਾਗਜ਼ ਪਕੜੋੜੀ ਪੱਚੂ ਪਕੜ ਲੈ।
ਨਹੀਂ ਤੇਰੀ ਬੱਕਰੀ ਜਾਣ।
ਨਹੀਂ ਜਾਣ ਦਿੰਦੇ ਬੱਕਰੀ, ਨਹੀਂ ਤੇ ਨਹੀਂ ਫੜਾਉਂਦੇ।
ਦੇਖ ਲੈ ਬਈ।
ਲੈ ਨਿਬੇੜ ਬਈ।
ਕੀ ਆਖਤਾ ਹੁਣ ਇਹਨਾਂ ਨੇ?
ਯਾਰ ਮੈਂ ਤਾਂ ਹੁਣ ਬੰਦਾ ਮੇਰੇ ਲਿਆ ਜਿਹੜਾ ਮੇਰਾ।
ਠੀਕ ਆ।
ਮੈਂ ਤਾਂ ਕੁਝ ਨਹੀਂ ਗੱਲ ਕੀਤਾ
ਪੰਦਰਾਂ ਤੋਂ ਘੱਟ ਨਹੀਂ ਦਿੰਦੇ, ਪੰਦਰਾਂ ਦੀ ਵੀ ਨਹੀਂ ਜੀ।
ਠੀਕ ਹੈ ਨਾ ਬਾਈ?
ਹੂੰ।
ਮੇਰੇ ਪਿੰਡ ਦੇ ਆ, ਹੁਣ ਮੈਂ ਤਾਂ ਬਾਰਾਂ ਲਾ ਦਿੱਤਾ ਚਰਨੇ।
ਉਹ ਕੇਵਲ ਨਹੀਂ ਆਖਿਆ ਬਾਈ ਕੁਛ ਮਰਜੀ ਕੇ ਜੇ ਕਰਦੇ ਮਾੜਾ ਮੋਟਾ ਕੋਈ।
ਨਹੀਂ ਹੋਰ।
ਬਾਈ ਯਾਰ ਕਰਦਾ ਕੁਛ ਮਾੜਾ ਮੋਟਾ ਕਰਦੇ ਆ, ਬੋਲਦੇ ਤਾਂ ਨਹੀਂ। ਬੱਕਰੀ ਮੇਰੀ ਗੱਲ ਸੁਣ, ਕੱਦ ਕਾਠ ਵਾਲੀ ਬੱਕਰੀ ਆ, ਕੰਨ ਕੁੰਨ ਚੰਗਾ।
ਨਹੀਂ ਨਹੀਂ ਬਸ।
ਲੈ ਭੂਮਿਆ, ਇਹ ਬੰਦੇ ਵੀ ਆਪਣੇ ਘਰ ਦੇ ਹੀ ਆ।
ਉਹ ਰੁਪਿਆ ਬਾਰਾਂ ਨਾਲ
ਗੱਲ ਕਰ। ਹਾਂ, ਰੁਪਿਆ ਰੁਪਈਏ ਚ ਚਲਾਓ।
ਰੁਪਿਆ ਰੁਪਈਏ ਚ ਚਲਾ ਲਓ ਬਾਈ।
ਆ ਲੈ ਫੜ ਯਾਰ ਬਾਈ।
ਇਹਨਾਂ ਦੀ ਇਹਨਾਂ ਦੀ
ਸਾਢੇ ਬਾਰਾਂ ਦੀ ਹੋ ਗਈ ਲਿਖਾਈ ਆਪੋ ਆਪਣੀ।
ਭੂਮੇ ਨੇ ਕਹਿੰਦੇ ਨਾ ਬੋਲੇ ਹੁਣ, ਨਾ ਬੋਲੇ।
ਠੀਕ ਆ।
ਨਹੀਂ ਨਹੀਂ।
ਜਾ।
ਠੀਕ ਹੈ, ਠੀਕ ਹੈ, ਠੀਕ ਹੈ। ਖੋਲ ਬੱਕਰੀ ਯਾਰ, ਚੱਲ।
ਜਾ ਯਾਰ, ਦਿਓ ਪੈਸੇ ਬਾਈ, ਦਿਓ ਪੈਸੇ। ਪੰਜ ਸੌ ਹੀ ਪਾਇਆ ਆਪਾਂ, ਬਾਹਲੇ ਪੈਸੇ ਨਹੀਂ ਪਾਏਗੇ।
ਮੇਰਾ ਪੰਜ ਸੌ ਹਜ਼ਾਰ ਵਰਗੇ।
ਹਾਂ, ਠੀਕ ਆ ਬਾਈ ਕੇਵਲ।
ਹਾਂ ਬਾਈ, ਠੀਕ ਆ।
ਯਾਰ ਵਾਧਾ ਘਾਟਾ ਕਰਮਾਂ ਦੀ ਗੱਲ।
ਇਹਨਾਂ ਦੇ ਪਿੰਡ ਦੇ ਆ ਇਹਨਾਂ ਦੇ, ਇਹ ਬੰਦਾ ਮੇਰਾ ਲਿਆ ਗਿਆ।
ਗਿਣੋ ਬਾਈ, ਪੈਸੇ ਦਿਓ।
ਇਹ ਵੀ ਟੋਟਦਾ ਹੀ ਆ।
ਇਹ ਘਰੇ ਹੀ ਕਰ ਲੈਂਦੇ ਤੁਸੀਂ ਇਹ ਵੈਸੇ ਇੰਨੇ ਬੰਦੇ।
ਉਹ ਨਹੀਂ ਬਈ, ਆ ਨਹੀਂ, ਇੱਥੇ ਆਉਣਾ ਜ਼ਰੂਰੀ ਆ।
ਬਾਈ, ਕੀ ਨਾਂ ਤੁਹਾਡਾ?
ਪਿੰਡ ਦੇ ਦੇ।
ਕਿਉਂ ਪੈਸੇ ਬਾਈ?
ਪੰਜ ਸੌ ਕੱਢੋ, ਕਿੱਧਰ ਗਿਆ? ਸਿੱਧਾ ਕਰ।
ਇੱਧਰ ਨਾਲ ਹੈ।
ਦੋ ਹਜ਼ਾਰ, ਤਿੰਨ ਹਜ਼ਾਰ, ਚਾਰ,
ਮੈਨੂੰ ਪਤਾ ਹੀ ਕੰਮ ਤੇ ਪਾਉਣਾ ਪਊ, ਹੁੰਦਾ ਹੋਣਾ ਨਹੀਂ, ਉਹ ਵੀ ਦੇਣ ਨੂੰ ਤਿਆਰ।
ਸੱਤ, ਅੱਠ, ਨੌ, ਦਸ, ਗਿਆਰਾਂ, ਸਾਢੇ ਗਿਆਰਾਂ ਹਜ਼ਾਰ।
ਪਈ ਨਹੀਂ।
ਓਏ ਇਗਨੋਰ ਮੇਰੇ ਤੇ ਪਾਲੀ ਚਾਚਾ।
ਸੌ ਰੁਪਏ ਪਰਚੀ ਬਾਤ ਰੱਖ ਲੈ। ਸਾਢੇ ਗਿਆਰਾਂ, ਦੋ ਸੌ ਘੱਟ ਬਾਰਾਂ, ਤੇਰਾ ਸੱਤ ਸੌ ਰਹਿ ਗਿਆ। ਪਿੰਡ ਫੜ ਲਈ ਪੈਸੇ ਸੱਤ ਸੌ।
ਉਹ ਤੇ ਕਾਲੀ।
ਜਾਣਦੇ ਆ ਨਾ ਤੁਹਾਨੂੰ, ਬਾਹ ਨਵੇੜੋ ਬਸ। ਸਹੀ ਆ, ਸਹੀ ਆ।
ਕੇਵਲ।
ਯਾਰ, ਜ਼ਿੰਮੇਵਾਰੀਆਂ ਲੈਣਾ ਤੇ ਮੈਂ ਤੇ ਕੇਵਲ ਵਾਧੂ ਆ।
ਆ ਪਰਚੀ ਬਈ। ਇਹਨਾਂ ਦੇ ਵੰਡੇ ਨੂੰ ਦਸ ਹਜ਼ਾਰ ਵੀ ਦੇ ਦਿੰਦੇ ਬੰਦੇ ਦਾ।
ਮੈਂ ਕੋਈ ਗੱਲ ਪੈਸੇ
ਸੌ ਬਈ ਤੁਸੀਂ ਦਿਓ।
ਲੈ ਲੈਣਾ।
ਦੇਤਾ ਦੇਤਾ ਦੇਤਾ।
ਅਸੀਂ ਲੱਕੜਾਂ ਵੇਚ ਕੇ ਆਉਂਦੇ।
ਠੀਕ ਵੇਗੀ ਬਾਈ।
ਪੂਰੇ ਹੈਗੇ ਕਰੋ, ਇਹ ਨਹੀਂ ਸਰਦੇ ਵਰਦੇ ਬੰਦੇ।
ਦੇਤੀ ਹੁਣ ਤੂੰ।
ਆ ਆ ਬੱਕਰੀ ਦਾ ਸੌਦਾ ਹੋ ਗਿਆ ਜੀ। ਕਿੰਨੇ ਦਾ ਕਰਤਾ ਬਾਪੂ?
ਸਾਢੇ ਨੌ ਦਾ ਯਾਰ।
ਇਹਦਾ
ਹੋਰ ਮੜਤੀ ਯਾਰ ਇਹਨਾਂ ਨੇ ਯਾਰ।
ਵਜਨ ਵੇਖ।
ਸਹੀ ਆ, ਸਹੀ ਆ, ਸਹੀ ਆ।
ਕਾਲੇ ਨੇ ਸਿਆਪਾ ਪਾਇਆ ਕਿਹੜਾ।
ਨਹੀਂ ਨਹੀਂ, ਸਹੀ ਆ ਫਿਰ।
ਕਿੰਨੇ ਦੀ ਆ ਇਹ ਹੁਣ? ਵੀਹ ਹਜ਼ਾਰ ਦੀ ਹੈਗੀ ਆ।
ਨਹੀਂ, ਹੁਣ ਬਾਰਾਂ ਦੀ।
ਹਜ਼ਾਰ ਨਾ ਫੇਰ ਲੈ ਜਾ ਹੁਣੇ ਪਿੱਛੇ ਆਪਣੀ।
ਲਓ ਵੀ ਲਓ, ਇਹ ਆ ਦੇ ਖੱਬੇ ਹੱਥ ਨਾਲ ਸੌ ਦਾ ਨੋਟ।
ਲੈ ਥੋੜਾ ਸੱਜਣਾ ਫੜ ਲੈ ਯਾਰ।
ਉਹ ਖੱਬੇ ਨੇ ਲੈਣਾ। ਠੀਕ ਹੈ ਬਾਈ ਆਪਣਾ। ਓਕੇ ਓਕੇ ਓਕੇ।
ਖੱਬੇ ਨਾਲ ਫੜਾ ਦੇ, ਸੱਜੇ ਨਾਲ ਫੜਾ ਦੇ।
ਤੈਨੂੰ ਵੇਚਦਾ ਮੈਂ।
ਲੈ ਚੱਲ।
ਠੀਕ ਆ ਜੀ।
ਖੁਸ਼ ਹੈ?
ਲਓ ਜੀ, ਆਹ ਬੱਕਰੀ ਦਾ ਸੌਦਾ ਚੱਲ ਹੋ ਗਿਆ, ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਦਿਖਾਉਣੇ।